ਜਿਹੜਾ ਸਿਰਸੇ ਵਾਲਾ ਅਖੌਤੀ ਸਾਧ ਆ, ਜਿਹਨੇ ਗੁਰੂ ਪਾਤਸ਼ਾਹ ਜੀ ਦਾ ਵਰਗਾ ਬਾਣਾ ਪਾ ਕੇ ਸਮਾਂਗ ਰਚਣ ਦੀ ਗੱਲ ਕੀਤੀ, ਅੰਮ੍ਰਿਤ ਦੀ ਨਕਲ ਦੀ ਗੱਲ ਕੀਤੀ, ਛੇਕਿਆ ਗਿਆ ਔਰ ਪੰਥ ਦੀਆਂ ਭਾਵਨਾਵਾਂ ਦੇ ਉਲਟ ਸਤੰਬਰ ਵੀਹ ਸੌ ਪੰਦਰਾਂ ਦੇ ਵਿੱਚ ਉਸ ਵੱਲੋਂ ਭੇਜੀ ਹੋਈ ਜਿਹੜੀ ਮਾਫੀ ਦੀ ਚਿੱਠੀ ਆ, ਉਸ ਨੂੰ ਤੁਸੀਂ ਪ੍ਰਵਾਨ ਕੀਤਾ। ਕੀ ਤੁਸੀਂ ਸਮੁੱਚੇ ਪੰਥ ਕੋਲੋਂ ਇਸ ਗੱਲ ਦੀ ਮਾਫੀ ਮੰਗਦੇ ਹੋ ਕਿ ਉਹ ਠੀਕ ਨਹੀਂ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੀ ਚਿੱਠੀ ਪ੍ਰਵਾਨ ਕੀਤੀ ਸੀ, ਜੋ ਪੰਥ ਨੇ ਉਸ ਦੇ ਉੱਤੇ ਸਹਿਮਤੀ ਨਹੀਂ ਪ੍ਰਗਟਾਈ, ਉਹਦੀ ਮੈਂ ਸਮੁੱਚੇ ਪੰਥ ਕੋਲੋਂ ਲਿਖਤੀ ਤੌਰ ਤੇ, ਜਨਤਕ ਤੌਰ ਤੇ ਮਾਫੀ ਮੰਗ ਚੁੱਕਾ ਹਾਂ। ਅੱਜ ਫਿਰ ਮੈਂ ਮਾਫੀ ਮੰਗਦਾ।
ਮਾਫੀ ਮੰਗਦੇ ਹੋ ਨਾ ਪੰਥ ਕੋਲੋਂ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਤੁਹਾਡੇ ਬਾਰੇ ਜੋ ਪਿਛਲੇ ਸਿੰਘ ਸਾਹਿਬਾਨ ਦਾ ਆਦੇਸ਼ ਆ ਵੀ ਜਿੰਨਾ ਚਿਰ ਤੱਕ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਆ ਕੇ ਮਾਫੀ ਨਹੀਂ ਮੰਗਦੇ, ਓਨਾ ਚਿਰ ਤੱਕ ਤੁਹਾਡੀ ਸੇਵਾਵਾਂ ਤੇ ਰੋਕ ਆ, ਤੇ ਅੱਜ ਤੁਸੀਂ ਸਮੁੱਚੇ ਪੰਥ ਕੋਲੋਂ ਅਕਾਲ ਤਖਤ ਸਾਹਿਬ ਮਾਫੀ ਮੰਗਦੇ ਹੋ?
ਹਾਂਜੀ ਹਾਂਜੀ।
ਬਹਿ ਜਾਓ।